'ਚ ਵੇਖਦੇ ਹਾਂ, ਪਰਮਾਤਮਾ ਦੀ ਦੁਨੀਆ 'ਚ ਵੀ ਦੇਖਦੇ ਹਾਂ, ਵੱਡੇ ਤੋਂ ਵੱਡਾ ਪਾਪੀ ਬਖਸ਼ਿਆ ਜਾਂਦਾ ਹੈ, ਬਖਸ਼ਿੰਦ ਵੀ ਹੈ, ਉਹ ਰਹੀਮ ਵੀ ਹੈ, ਰਹਿਮਾਨ ਵੀ ਹੈ। ਚਲੋ ਰਹਿਮਾਨ ਕਿਤਨਾ ਹੈ, ਇਹ ਹੁਣ ਦੂਜੀ ਮਿਸਾਲ ਉਹ ਜੋ ਹਾਫਿਜ਼ ਦਿੰਦਾ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਕਹਿੰਦਾ, ਸਦ ਸਾਲਾ ਬਾ ਇਮਤਿਹਾਨ ਗੁਨਾਹ ਖਵਾਹਮ ਕਰਦ। ਐ ਮੇਰੇ ਖੁਦਾ, ਜੇ ਤੂੰ ਮੈਨੂੰ 100 ਸਾਲ ਤੱਕ ਜ਼ਿੰਦਾ ਰੱਖਿਆ। ਜਦੋਂ ਇਸਨੇ ਇਹ ਨਜ਼ਮ ਲਿਖੀ ਉਦੋਂ 60 ਵਰਿਆਂ ਦਾ ਤੇ ਹੈ ਹੀ ਸੀ। ਕਹਿੰਦਾ ਜੇ ਤੂੰ ਮੈਨੂੰ 100 ਸਾਲ ਦੀ ਜ਼ਿੰਦਗੀ ਬਖਸ਼ੀ, ਜਿਵੇਂ ਮੈਂ ਪਿੱਛੇ ਗੁਨਾਹ ਕਰਦਾ ਰਿਹਾ ਅੱਗੇ ਵੀ ਕਰਾਂਗਾ, 100 ਸਾਲਾਂ ਤੱਕ ਮੈਂ ਗੁਨਾਹ ਹੀ ਕਰਾਂਗਾ। ਇੱਕ ਫਕੀਰ ਕਹਿ ਰਿਹਾ ਸਭ ਤੋਂ ਵੱਡਾ, ਸਦ ਸਾਲਾ ਬਾ ਇਮਤਿਹਾਨ ਗੁਨਾਹ ਖਵਾਹਮ ਕਰਦ, ਤਾ ਜੁਰਮ ਮਨ ਅਸਤ ਬੇਸ਼ ਜਾਂ ਰਹਿਮਤ ਤੋਂ। ਫਿਰ ਮੈਂ ਇੱਕ ਪਲੜੇ ਵਿੱਚ ਆਪਣੇ 100 ਸਾਲ ਦੇ ਗੁਨਾਹ ਰੱਖਾਂਗਾ, ਤੋਲਾਂਗਾ। ਫਿਰ ਮੈਂ ਦੂਜੇ ਪਲੜੇ ਦੇ ਵਿੱਚ ਤੇਰੇ ਇੱਕ ਪਲ ਦੀ ਰਹਿਮਤ ਰੱਖਾਂਗਾ, ਤੇਰੇ ਇੱਕ ਪਲ ਦੀ ਬਖਸ਼ਿਸ਼, ਤੇਰੇ ਇੱਕ ਪਲ ਦੀ ਰਹਿਮਤ ਮੈਂ ਦੂਜੇ ਪਲੜੇ 'ਚ ਰੱਖਾਂਗਾ, ਤੇ ਪਹਿਲੇ ਪਲੜੇ 'ਚ ਮੈਂ ਆਪਣੇ 100 ਸਾਲ ਦੇ ਗੁਨਾਹ ਰੱਖਾਂਗਾ, ਮੈਂ ਤੋਲਾਂਗਾ। ਐ ਮੇਰੇ ਖੁਦਾ, ਮੇਰਾ ਅਨੁਭਵ ਕਹਿੰਦਾ ਹੈ ਤੇਰੇ ਇੱਕ ਪਲ ਦੀ ਰਹਿਮਤ ਜ਼ਿਆਦਾ ਹੋਵੇਗੀ, ਮੇਰੇ 100 ਸਾਲ ਦੇ ਗੁਨਾਹ ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਤੂੰ ਇਤਨਾ ਬਖਸ਼ਿੰਦਾ, ਤੂੰ ਇਤਨਾ ਰਹੀਮ ਹੈ। ਇਹਨੂੰ ਮਹਾਰਾਜ ਕਹਿੰਦੇ ਨੇ ਪ੍ਰਸਾਦ ਹੈ। ਇਹ ਸਾਰਾ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਨਾ। ਨਿਰਾਸ਼ ਕੌਣ ਆਉਂਦਾ ਹੈ, ਉਦਾਸ ਕੌਣ ਆਉਂਦਾ ਹੈ? ਗਹਿਰਾ ਸਤਸੰਗੀ ਇਹ ਸ਼ਬਦ ਦੀ ਚੋਟ ਖਾ ਗਏ, ਸ਼ਬਦ ਤੀਰ ਦੀ ਤਰ੍ਹਾਂ ਲੱਗੇ, ਮਨ ਦੇ ਚੋਂ ਵਿਕਾਰ ਨਿਕਲੇ ਨੇ, ਲੋਭ ਨਿਕਲਿਆ, ਉਹਦਾ ਤੜਪਿਆ ਹੋਇਆ ਮਨ ਵਾਹਿਗੁਰੂ ਵਾਹਿਗੁਰੂ ਜਪਣ ਲੱਗਾ। ਇੱਕ ਤੇ ਇਹ ਤਰੀਕਾ ਹੈ, ਸ਼ਬਦ ਚੋਟ ਕਰ ਗਿਆ, ਨਿਰਾਸ਼ ਹੋ ਗਿਆ, ਉਦਾਸ ਹੋ ਗਿਆ। ਦੂਸਰਾ, ਬਹੁਤ ਅਕਲਮੰਦ ਹੈ, ਪਿਛਲੇ ਪੂਰਬਲੇ ਕਰਮਾਂ ਕਰਕੇ ਬੜਾ ਜ਼ਿਹਨ ਨਸ਼ੀਨ ਹੈ, ਬੜੀ ਤੀਕਸ਼ਣ ਬੁੱਧੀ ਦਾ ਮਾਲਕ ਹੈ, ਇਤਨਾ ਸਿਆਣਾ ਹੈ, ਅਕਲ ਇਸ ਦੀ ਮਹਾਨ ਹੈ, ਇਤਨੀ ਮਹਾਨ ਹੈ ਕਿ ਦੁਨੀਆ ਬਿਲਕੁਲ ਛੋਟੀ ਹੋ ਗਈ, ਕੁਛ ਵੀ ਨਹੀਂ, ਸਭ ਕੁਝ ਖਿਡੌਣਾ ਉਸ ਨੂੰ ਪ੍ਰਤੀਤ ਹੁੰਦਾ ਹੈ। ਜਿਵੇਂ ਬੱਚੇ ਨੂੰ ਖਿਡੌਣੇ ਮਹਾਨ ਦਿਖਾਈ ਦਿੰਦੇ ਨੇ, ਕਿਉਂ? ਅਜੇ ਖਿਡੌਣੇ ਉਹਦੀ ਅਕਲ ਨਾਲੋਂ ਵੱਡੇ ਨੇ, ਉਹਦੀ ਅਕਲ ਛੋਟੀ ਹੈ, ਖਿਡੌਣੇ ਵੱਡੇ ਨੇ। ਤੇ ਜਿਸ ਦਿਨ ਅਕਲ ਵੱਡੀ ਹੋ ਜਾਂਦੀ ਹੈ, ਉਹ ਖਿਡੌਣੇ ਐਨ ਪਰੇ ਸੁੱਟਣ ਵਾਲੇ ਬਣ ਜਾਂਦੇ।
ਜਿਸ ਦਿਨ ਅਕਲ ਪੂਰਨ ਤੌਰ ਤੇ ਮਹਾਨ ਹੋ ਜਾਏ, ਯਕੀਨ ਜਾਣੋ ਇਹ ਸਾਰਾ ਸੰਸਾਰ ਵੀ ਖਿਡੌਣਾ ਬਣ ਜਾਂਦਾ ਹੈ ਬੱਚਿਆਂ ਦਾ। ਸਭ ਕੁਝ ਖੇਲ ਪ੍ਰਤੀਤ ਹੁੰਦਾ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਆਪਣੀ ਅਕਲ ਤੋਂ ਚੋਟ ਖਾ ਕੇ ਵੀ ਕਈ ਨਿਰਾਸ਼ ਹੋਏ ਨੇ ਸੰਸਾਰ ਤੋਂ, ਉਦਾਸ ਹੋਏ ਨੇ। ਨਾਲ ਨਾਲ ਮੈਂ ਉਦਾਹਰਣ ਦੇ ਹੀ ਜਾਵਾਂ, ਜੈਸੇ ਗਾਲਿਬ, ਬਹੁਤ ਸਿਆਣਾ, ਬਹੁਤ ਸਿਆਣਾ, ਬੜੀ ਤੀਕਸ਼ਣ ਬੁੱਧੀ, ਬੜੀ ਮਹਾਨ ਅਕਲ ਦਾ ਮਾਲਕ। ਕਹਿੰਦੇ ਨੇ 150 ਟੀਕੇ ਹੋ ਚੁੱਕੇ ਨੇ ਦੀਵਾਨੇ ਗਾਲਿਬ ਦੇ, ਪਾਕਿਸਤਾਨ ਦੇ ਚ, ਬੰਗਲਾਦੇਸ਼ ਦੇ ਚ, ਹਿੰਦੁਸਤਾਨ ਦੇ ਚ, ਭਾਰਤ ਦੇ ਚ। ਲੇਕਿਨ ਅਜੇ ਵੀ ਵਿਦਵਾਨ ਕਹਿੰਦੇ ਨੇ ਗੱਲ ਪੂਰੀ ਆਖੀ ਨਹੀਂ ਜਾ ਸਕੀ। ਉਹਨੇ ਜਿਸ ਗਹਿਰਾਈਆਂ ਨੂੰ ਛੋਹਿਆ ਅਜੇ ਤੱਕ ਨਹੀਂ ਜਾ ਸਕੇ। ਗਾਲਿਬ ਕਹਿੰਦਾ ਹੈ, ਬਾਜ਼ੀਚਾ ਹੈ ਇਤਫਾਲ ਹੈ ਦੁਨੀਆ ਮੇਰੇ ਆਗੇ। ਇਹ ਸਾਰੀ ਦੁਨੀਆ ਕੀ ਹੈ? ਬੱਚਿਆਂ ਦਾ ਖੇਲ, ਬੱਚਿਆਂ ਦੇ ਖਿਡੌਣੇ, ਕੁਛ ਵੀ ਨਹੀਂ। ਜਵਾਨਾਂ ਦਾ ਖੇਲ ਵੀ ਨਹੀਂ, ਜਵਾਨਾਂ ਦੇ ਖਿਡੌਣੇ ਵੀ ਨਹੀਂ। ਤਿਫਲ ਕਹਿੰਦੇ ਨੇ ਬੱਚਿਆਂ ਨੂੰ, ਇਤਫਾਲ ਬੱਚੇ। ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ, ਹੋਤਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ। ਇਹ ਬੱਚਿਆਂ ਦਾ ਤਮਾਸ਼ਾ ਰੋਜ਼ ਹੋ ਰਿਹਾ, ਮੈਂ ਦੇਖ ਰਿਹਾ। ਇੱਕ ਖੇਲ ਹੈ ਔਰੰਗ ਸੁਲੇਮਾਂ ਮੇਰੇ ਨਜ਼ਦੀਕ। ਇੱਕ ਬੱਚਿਆਂ ਦਾ ਖੇਲ ਹੈ ਕਿ ਰਾਜਨੀਤੀ ਤਖਤ ਸੁਲੇਮਾਨੀ। ਲੋਕੀ ਕਿਤਨੇ ਪਾਪੜ ਵੇਲਦੇ ਨੇ ਤਖਤ ਵਾਸਤੇ, ਸਿੰਘਾਸਣ ਵਾਸਤੇ ਲੋਕੀ ਕਿਤਨੇ ਪਾਪੜ ਵੇਲਦੇ ਨੇ। ਮੈਂ ਪਿਛਲੇ ਦਿਨੇ ਪੜ੍ਹ ਕੇ ਦੰਗ ਰਹਿ ਗਿਆ। ਇਲੈਕਸ਼ਨ ਦੇ ਦਿਨਾਂ 'ਚ ਇੱਕ ਨੇਤਾ 35 ਥਾਵਾਂ ਤੇ ਬੋਲਿਆ, ਹੈਲੀਕਾਪਟਰ ਤੇ ਬੈਠਾ, ਇਸ ਪਿੰਡ ਬੋਲਿਆ, ਉਸ ਪਿੰਡ ਬੋਲਿਆ, ਉਹ ਪਿੰਡ ਵੀ ਨਾ ਰਹਿ ਜਾਏ, ਉਹ ਵੋਟ ਵੀ ਕਿਧਰੇ ਨਾ ਚਲੇ ਜਾਣ। 35 ਜਗ੍ਹਾ ਬੋਲਿਆ, ਸਾਰਾ ਦਿਨ ਬੋਲਦਾ ਰਿਹਾ, ਰੋਟੀ ਖਾਣ ਦਾ ਵਕਤ ਕੋਈ ਨਹੀਂ, ਨਹੀਂ ਖਾ ਸਕੇ। ਇੱਕ ਜਗ੍ਹਾ ਉਸਦੇ ਭੋਜਨ ਦਾ ਇੰਤਜ਼ਾਮ ਸੀ, ਕਹਿੰਦਾ ਨਹੀਂ ਉਹ ਪਿੰਡ ਰਹਿ ਜਾਏਗਾ, ਉੱਥੇ ਚੱਲ। ਐਨੇ ਲੋਕੀ ਪਾਪੜ ਵੇਲਦੇ ਵੋਟਾਂ ਵਾਸਤੇ। ਗਾਲਿਬ ਕਹਿੰਦੇ ਤਖਤ ਸੁਲੇਮਾਨੀ ਬਾਦਸ਼ਾਹਾਂ ਦਾ ਤਖਤ ਬੱਚਿਆਂ ਦਾ ਖਿਡੌਣਾ ਹੈ, ਜਵਾਨਾਂ ਦਾ ਵੀ ਨਹੀਂ, ਮੈਨੂੰ ਬੱਚਿਆਂ ਦਾ ਖਿਡੌਣਾ ਪ੍ਰਤੀਤ ਹੁੰਦਾ। ਇੱਕ ਖੇਲ ਹੈ ਔਰੰਗ ਸੁਲੇਮਾਂ ਮੇਰੇ ਨਜ਼ਦੀਕ, ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆਗੇ। ਹਜ਼ਰਤ ਈਸਾ ਦੇ ਮੌਜਜ਼ੇ, ਕਿਹੜੇ ਮੌਜਜ਼ੇ? ਉਹ ਬਿਮਾਰ ਦੇ ਸਿਰ ਤੇ ਹੱਥ ਰੱਖਦਾ ਸੀ, ਕਹਿੰਦੇ ਨੇ ਤੰਦਰੁਸਤ ਹੋ ਜਾਂਦਾ ਸੀ। ਉਹ ਅੰਧੇ ਦੇ ਸਿਰ ਤੇ ਹੱਥ ਰੱਖਦਾ ਸੀ, ਉਹਨੂੰ ਅੱਖਾਂ ਮਿਲ ਜਾਂਦੀਆਂ ਸਨ। ਈਸਾਈ ਮਿਸ਼ਨਰੀਜ਼ ਦਾ ਬਹੁਤ ਪ੍ਰਚਾਰ ਕਰਦੇ ਨੇ, ਇਹੀ ਗੱਲ ਕਰਦਾ।
ਉਹ ਮੁਰਦੇ ਦੇ ਸਿਰ ਤੇ ਹੱਥ ਰੱਖਦਾ ਸੀ, ਮੁਰਦਾ ਜ਼ਿੰਦਾ ਹੋ ਜਾਂਦਾ ਸੀ। ਗਾਲਿਬ ਕਹਿੰਦਾ, ਜਿਸ ਮੁਰਦੇ ਦੇ ਸਿਰ ਤੇ ਹੱਥ ਰੱਖਿਆ ਉਹ ਜ਼ਿੰਦਾ ਹੋ ਗਿਆ। ਜਿਹੜਾ ਜ਼ਿੰਦਾ ਹੋਇਆ ਕਿਆ ਉਹ ਫਿਰ ਨਹੀਂ ਮਰਿਆ? ਤੇ ਜੇ ਫਿਰ ਮਰ ਗਿਆ ਤੇ ਈਸਾ ਵੀ ਬੱਚਿਆਂ ਦੇ ਨਾਲ ਖੇਡਦਾ ਰਿਹਾ, ਮੈਂ ਈਸਾ ਨਾਲ ਵੀ ਨਹੀਂ ਖੇਡ ਸਕਦਾ। ਇਹ ਵੀ ਬੱਚਿਆਂ ਦੇ ਖਿਡੌਣੇ ਨੇ। ਰਿੱਧੀਆਂ ਤੇ ਸਿੱਧੀਆਂ, ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਹੁਣ ਜਿਹਨੂੰ ਰਿੱਧੀ ਸਿੱਧੀ ਵੀ ਪ੍ਰਭਾਵਿਤ ਨਾ ਕਰੇ, ਤਖਤੇ ਸੁਲੇਮਾਨੀ ਵੀ ਪ੍ਰਭਾਵਿਤ ਨਾ ਕਰੇ, ਤੇ ਸੰਸਾਰ ਦੇ ਦੁਨਿਆਵੀ ਸੁੱਖ ਵੀ ਸਾਰੇ ਉਹਨੂੰ ਇੰਜ ਲੱਗਣ ਜਿਵੇਂ ਬੱਚਿਆਂ ਦਾ ਤਮਾਸ਼ਾ ਹੈ, ਤੋ ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ, ਅਕਲ ਬਹੁਤ ਮਹਾਨ ਹੈ। ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ। ਇਤਨਾ ਸਿਆਣਾ ਮਨੁੱਖ ਹੈ, ਸੰਸਾਰ ਤੋਂ ਨਿਰਾਸ਼ ਹੋ ਗਿਆ, ਉਦਾਸ ਹੋ ਗਿਆ। ਬਸ ਅੱਗੇ ਜੋ ਘਟਨਾ ਹੈ ਉਹ ਵੀ ਤੁਹਾਡੇ ਸਾਹਮਣੇ ਮੈਂ ਰੱਖਾਂ। ਇੱਕ ਤੀਸਰਾ ਕਾਰਨ ਵੀ ਹੈ ਨਿਰਾਸ਼ ਹੋਣ ਦਾ, ਉਦਾਸ ਹੋਣ ਦਾ। ਪਹਿਲਾ ਤੇ ਇਹ ਹੈ, ਸ਼ਬਦ ਚੋਟ ਕਰ ਗਿਆ, ਸਤਸੰਗੀ ਹੈ, ਇੰਨੀ ਗਹਿਰਾਈ ਨਾਲ ਬਾਣੀ ਨੂੰ ਇਸਨੇ ਸੁਣਿਆ, ਬਾਣੀ ਚੋਟ ਕਰ ਗਈ, ਤੀਰ ਦੀ ਤਰ੍ਹਾਂ ਲੱਗੇ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈ। ਕਬੀਰ ਸਤਿਗੁਰ ਸੂਰਮੇ ਬਾਇਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਕਬੀਰ ਕਹਿੰਦੇ ਨੇ, ਐਸਾ ਸਤਿਗੁਰ ਨੇ ਬਾਣੀ ਦਾ ਬਾਣ ਮਾਰਿਆ, ਮੈਂ ਤੇ ਢਹਿ ਢੇਰੀ ਹੋ ਗਿਆ। ਤੀਰ ਨਾਲ ਤਸ਼ਬੀਹ ਦਿੱਤੀ ਸ਼ਬਦ ਨੂੰ। ਸ਼ਬਦ ਤੀਰ ਦੀ ਤਰ੍ਹਾਂ ਹੈ, ਪਰ ਜਿਉਂ ਆਉਂਦਾ ਨਾ ਅਸੀਂ ਆਪਣਾ ਹਿਰਦਾ ਇੱਕ ਪਾਸੇ ਕਰਦੇ ਹਾਂ, ਲੱਗੇ ਨਾ ਕਿਧਰੇ, ਇੰਨੀ ਗੱਲ ਹੈ। ਤੀਰ ਇੱਕ ਪਾਸੇ ਨਹੀਂ ਆਉਂਦਾ, ਨਿਸ਼ਾਨਾ ਅਸੀਂ ਇੱਕ ਪਾਸੇ ਕਰ ਦਿੰਦੇ, ਨਹੀਂ ਤੇ ਤੀਰ ਦੀ ਤਰ੍ਹਾਂ ਲੱਗੇਗਾ। ਜੈਸੇ ਤੀਰ ਦੀ ਤਰ੍ਹਾਂ ਲੱਗੇਗਾ ਤੇ ਮਨ ਜ਼ਿੰਦਾ ਹੈ, ਲੋਭ ਕਰਕੇ ਸਾਰਾ ਲੋਭ ਨਿਕਲੇਗਾ, ਇਹਦੇ ਚੋਂ ਨਿਕਲੇਗਾ। ਫਿਰ ਖੂਨ ਨਿਕਲੇਗਾ ਤਾਂ ਮਨ ਤੜਪੇਗਾ ਵੀ ਸਹੀ। ਪਹਿਲਾ ਇਹ ਕਾਰਨ ਹੈ ਸ਼ਬਦ ਦਾ ਤੀਰ ਲੱਗੇ, ਐਸਾ ਮਨੁੱਖ ਦੁਨੀਆ ਤੋਂ ਨਿਰਾਸ਼ ਹੋ ਜਾਏਗਾ, ਉਦਾਸ ਹੋ ਜਾਏਗਾ। ਆਪਣੀ ਅਕਲ ਦਾ ਤੀਰ ਲੱਗੇ, ਇਤਨਾ ਸਿਆਣਾ ਹੋਵੇ, ਇਤਨੀ ਤੀਕਸ਼ਣ ਬੁੱਧੀ ਦਾ ਮਾਲਕ, ਜਿਤਨਾ ਸਿਆਣਾ ਮਨੁੱਖ ਹੋਵੇਗਾ ਬੇਚੈਨ ਹੋਵੇਗਾ। ਕਿਉਂ? ਜਗਤ ਵਿੱਚ ਐਸਾ ਕੁਝ ਵੀ ਨਹੀਂ ਜੋ ਉਹਦੀ ਦਿਲਚਸਪੀ ਦਾ ਬਾਇਸ ਬਣੇ। ਇਹ ਵੀ ਮੈਂ ਜ਼ਿਆਦਾ ਬੇਚੈਨ ਹੋਵੇਗਾ। ਕਿੰਨਾ ਕੁ ਬੇਚੈਨ ਹੋਵੇਗਾ ਇਹ ਵੀ ਉਹ ਗਾਲਿਬ ਦੱਸਦਾ, ਇਤਨਾ ਸਿਆਣਾ ਮਨੁੱਖ ਪਰੇਸ਼ਾਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਐ ਖੁਦਾ, ਸਾਰੇ ਸੰਸਾਰ ਦੀ ਵਿਪਤਾ, ਬੇਚੈਨੀ, ਪਰੇਸ਼ਾਨੀ, ਵਿਆਕੁਲਤਾ ਤੂੰ ਇਕੱਠੀ ਕੀਤੀ, ਤੇਰੇ ਕੋਲ ਕੁਝ ਬਣਿਆ ਨਹੀਂ ਹੋਰ, ਤੂੰ ਗਾਲਿਬ ਦਾ ਦਿਲ ਬਣਾ ਕੇ ਰੱਖ ਦਿੱਤਾ ਹੈ।
ਜਿਤਨਾ ਸਿਆਣਾ ਮਨੁੱਖ ਹੋਵੇਗਾ, ਸੰਸਾਰ ਬੇਮਾਇਨੀ ਹੋ ਜਾਏਗਾ, ਫਿਰ ਉਹ ਜੀਵੇ ਕਿਸ ਤਰ੍ਹਾਂ, ਜੀਵੇ ਕਿਸ ਤਰ੍ਹਾਂ? ਅਕਲ ਤੋਂ ਚੋਟ ਖਾ ਕੇ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਸ਼ਬਦ ਤੋਂ ਚੋਟ ਖਾ ਕੇ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਤੀਸਰਾ, ਕੋਈ ਸੰਸਾਰ ਤੋਂ ਚੋਟ ਲੱਗ ਗਈ ਹੈ, ਕੋਈ ਜਾਨ ਤੋਂ ਵੀ ਪਿਆਰਾ ਸੀ, ਅਜ਼ੀਜ਼ ਮਿੱਤਰ ਸੰਬੰਧੀ, ਆਪਣੇ ਹੀ ਮੋਢਿਆਂ ਤੇ ਲੈ ਜਾਣਾ ਪਿਆ ਸ਼ਮਸ਼ਾਨ ਘਾਟ। ਆਪਣੇ ਅੱਖਾਂ ਦੇ ਸਾਹਮਣੇ ਉਸ ਨੂੰ ਜਲਦਾ ਹੋਇਆ ਦੇਖਿਆ। ਮਨੁੱਖ ਚੋਟ ਖਾ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ, ਬੈਰਾਗੀ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਕਮ ਸੇ ਕਮ ਜਿੰਨੀ ਦੇਰ ਤੱਕ ਸ਼ਮਸ਼ਾਨ ਘਾਟ ਦੇ ਚ ਰਹਿ ਗਏ, ਅਵਸਥਾ ਉਸਦੀ ਰਹਿੰਦੀ ਹੈ। ਅਗਰ ਸਿਆਣਾ ਹੋਇਆ ਤਾਂ ਫਿਰ ਉਸ ਅਵਸਥਾ ਨੂੰ ਸੰਭਾਲ ਵੀ ਸਕਦਾ ਹੈ। ਬੜਾ ਚੋਟੀ ਦਾ ਧਨਵਾਨ ਸੀ, ਚਾਰੋਂ ਪਾਸੇ ਧਨ ਘਰ ਦੇ ਚ ਇੰਜ ਆ ਰਿਹਾ ਸੀ ਜਿਵੇਂ ਦਰਿਆ ਸਾਗਰ ਦੀ ਤਰਫ ਆਉਂਦੇ। ਦੀਵਾਲੀਆ ਹੋ ਗਿਆ, ਬਾਲ ਬਾਲ ਕਰਜ਼ਾਈ ਹੋ ਗਿਆ। ਦੇਣਾ ਹਜ਼ਾਰਾਂ ਦਾ ਇਸ ਨੇ, ਲੈਣਾ ਹੁਣ ਕਿਸੇ ਕੋਲ ਵੀ ਨਹੀਂ। ਐਸੀ ਹਾਲਤ ਵਿੱਚ ਵੀ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਬੜੀ ਇੱਜ਼ਤ ਸੀ, ਬੜੀ ਮਾਣ ਮਰਿਆਦਾ ਸੀ, ਬੜੀਆਂ ਸਲਾਮੀਆਂ ਮਿਲਦੀਆਂ ਸਨ, ਕੋਈ ਕਲੰਕ ਲੱਗ ਗਿਆ, ਦਾਗ ਲੱਗ ਗਿਆ। ਬਣੀ ਬਣਾਈ ਪ੍ਰਤਿਸ਼ਠਾ, ਇੱਜ਼ਤ ਸਾਰੀ ਖਾਕ ਦੇ ਚ ਮਿਲ ਗਈ। ਹਿਰਦਾ ਚੋਟ ਖਾ ਜਾਂਦਾ ਹੈ, ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਨਿਰਾਸ਼ ਹੋਣ ਦੇ, ਉਦਾਸ ਹੋਣ ਦੇ ਇਹ ਤਿੰਨ ਕਾਰਨ ਨੇ। ਸ਼ਬਦ ਚੋਟ ਕਰੇ, ਅਕਲ ਚੋਟ ਕਰੇ, ਗੁਸਤਾਖੀ ਮਾਫ, ਜਾਂ ਸੰਸਾਰ ਤੋਂ ਕੋਈ ਚੋਟ ਲੱਗੇ। ਹੋਰ ਕੋਈ ਚੌਥਾ ਕਾਰਨ ਨਹੀਂ ਹੈ। ਜਾਂ ਮੈਨੂੰ ਇੰਜ ਕਹਿਣ ਦੇਣਾ, ਅਜੇ ਤੱਕ ਕੋਈ ਪੂਰਨ ਤੌਰ ਤੇ ਨਿਰਾਸ਼ ਨਹੀਂ, ਉਦਾਸ ਨਹੀਂ, ਇਹਨੂੰ ਅਜੇ ਸ਼ਬਦ ਨੇ ਚੋਟ ਨਹੀਂ ਕੀਤੀ, ਅਜੇ ਇਸਨੇ ਸ਼ਬਦ ਦੀ ਚੋਟ ਨਹੀਂ ਖਾਧੀ, ਕਿਉਂਕਿ ਇਹ ਗਹਿਰਾ ਸਤਸੰਗੀ ਨਹੀਂ ਹੈ। ਅਜੇ ਇਸ ਨੂੰ ਆਪਣੀ ਅਕਲ ਤੋਂ ਵੀ ਚੋਟ ਨਹੀਂ ਲੱਗੀ, ਕਿਉਂਕਿ ਇਹਦੀ ਅਕਲ ਵੀ ਇਤਨੀ ਮਹਾਨ ਨਹੀਂ ਹੈ, ਗੁਸਤਾਖੀ ਮਾਫ। ਅਜੇ ਇਸ ਨੂੰ ਸੰਸਾਰ ਤੋਂ ਵੀ ਕੋਈ ਬਹੁਤ ਵੱਡੀ ਚੋਟ ਨਹੀਂ ਲੱਗੀ, ਨਹੀਂ ਤੇ ਨਿਰਾਸ਼ ਹੋ ਜਾਣਾ ਸੀ, ਉਦਾਸ ਹੋ ਜਾਣਾ ਸੀ। ਛੋਟੀਆਂ ਛੋਟੀਆਂ ਚੋਟਾਂ ਤੇ ਰੋਜ਼ ਲੱਗਦੀਆਂ ਨੇ, ਅਜੇ ਕੋਈ ਇਤਨੀ ਚੋਟ ਇਸ ਨੂੰ ਨਹੀਂ ਲੱਗੀ ਕਿ ਨਿਢਾਲ ਹੋ ਜਾਏ, ਨਿਰਾਸ਼ ਹੋ ਜਾਏ, ਉਦਾਸ ਹੋ ਜਾਏ।
ਇਹਦੀ ਅਕਲ ਵੀ ਕੋਈ ਮਹਾਨ ਨਹੀਂ ਕਿ ਇਸ ਨੂੰ ਅਕਲ ਨੇ ਚੋਟ ਕੀਤੀ ਹੋਵੇ ਤੇ ਨਿਰਾਸ਼ ਹੋ ਗਿਆ ਹੋਵੇ, ਉਦਾਸ ਹੋ ਗਿਆ ਹੋਵੇ। ਇਹ ਕੋਈ ਗਹਿਰਾ ਸਤਸੰਗੀ ਵੀ ਨਹੀਂ, ਸਰੋਤਾ ਵੀ ਨਹੀਂ ਕਿ ਗੁਰੂ ਦਾ ਸ਼ਬਦ ਚੋਟ ਕਰ ਗਿਆ ਹੋਵੇ ਤੇ ਨਿਰਾਸ਼ ਹੋ ਗਿਆ ਹੋਵੇ, ਉਦਾਸ ਹੋ ਗਿਆ ਹੋਵੇ। ਸੰਨਿਆਸ ਪ੍ਰਾਪਤੀ ਲਈ ਉਦਾਸ ਤੇ ਨਿਰਾਸ਼ ਪਹਿਲੇ ਦੋ ਕਦਮ ਨੇ। ਇਹ ਦੋ ਕਦਮ ਜੋ ਨਹੀਂ ਚੱਲਿਆ, ਉਹ ਮੰਜ਼ਿਲ ਤੇ ਨਹੀਂ ਪਹੁੰਚਦਾ। ਮੰਜ਼ਿਲ ਤੇ ਹੈ ਸੰਨਿਆਸ। ਪੰਕਤੀਆਂ ਮੈਂ ਤੁਹਾਨੂੰ ਫਿਰ ਦੁਹਰਾਵਾਂ ਤੇ ਮੈਂ ਖੁਲਾਸਾ ਕਰਾਂ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਸ਼ਬਦ ਤੋਂ ਜੋ ਚੋਟ ਖਾ ਗਿਆ, ਗਹਿਰਾ ਸਤਸੰਗੀ ਹੈ, ਉਹ ਸਹੀ ਫੈਸਲਾ ਕਰੇਗਾ ਕਿ ਪਰਮਾਤਮਾ ਦੀ ਤਲਾਸ਼ ਕਰੇਗਾ ਔਰ ਉੱਥੇ ਸੰਨਿਆਸ ਇੱਕ ਦਿਨ ਪ੍ਰਗਟ ਹੋ ਜਾਏਗਾ, ਕਿਉਂਕਿ ਟੋਟਲੀ ਨਿਰਾਸ਼ ਹੋ ਗਿਆ, ਉਦਾਸ ਹੋ ਗਿਆ। ਆਪਣੀ ਅਕਲ ਤੋਂ ਜਿਹੜੀ ਜਿਸਨੇ ਚੋਟ ਖਾਧੀ ਹੈ ਜਾਂ ਸੰਸਾਰ ਤੋਂ ਚੋਟ ਖਾਧੀ ਹੈ, ਕੁਝ ਖਤਰੇ ਵੀ ਨੇ। ਇਹ ਤਿੰਨ ਫੈਸਲੇ ਦੇ ਵਿੱਚੋਂ ਕਿਸੇ ਇੱਕ ਫੈਸਲੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰੇਗਾ। ਉਹ ਤਿੰਨ ਫੈਸਲੇ ਇੰਜ ਕਹਿੰਦੇ ਨੇ: ਆਤਮ ਕ੍ਰਾਂਤੀ, ਆਤਮ ਵਿਸਮ੍ਰਿਤੀ, ਆਤਮ ਹੱਤਿਆ। ਖੁਦ ਨੂੰ ਬਦਲਣਾ ਜਾਂ ਖੁਦ ਨੂੰ ਭੁਲਾਣਾ ਜਾਂ ਖੁਦ ਨੂੰ ਮਿਟਾਣਾ। ਇਹਨੂੰ ਇੰਜ ਕਹਿੰਦੇ ਨੇ: ਆਤਮ ਕ੍ਰਾਂਤੀ ਖੁਦ ਨੂੰ ਬਦਲਣਾ, ਆਤਮ ਵਿਸਮ੍ਰਿਤੀ ਖੁਦ ਨੂੰ ਭੁਲਾਣਾ, ਆਤਮ ਹੱਤਿਆ ਜਾਂ ਖੁਦ ਨੂੰ ਖਤਮ ਕਰਨਾ। ਇਤਨੀ ਨਿਰਾਸ਼ਾ, ਇਤਨੀ ਉਦਾਸੀ ਕਿਵੇਂ ਜੀਵੀਏ? ਤੋ ਗਾਲਿਬ ਦਿਨ ਰਾਤ ਪੀਣ ਲੱਗ ਪਿਆ। ਇਤਨਾ ਸਿਆਣਾ ਮਨੁੱਖ, ਇਤਨਾ ਸਿਆਣਾ ਮਨੁੱਖ। ਗਾਲਿਬ ਖੁਦ ਕਹਿੰਦਾ, ਇਹ ਮਿਸਾਲੇ ਤਸੱਵੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਗਾਲਿਬ ਕਹਿੰਦਾ, ਦੁਨੀਆ ਮੈਨੂੰ ਕਹਿ ਰਹੀ ਹੈ ਅਸੀਂ ਤੈਨੂੰ ਵਲੀ ਜਾਣ ਕੇ ਪੂਜਣਾ ਸੀ, ਪੈਗੰਬਰ ਜਾਣ ਕੇ ਪੂਜਣਾ ਸੀ, ਕਮਬਖਤ ਕਿਤੇ ਤੂੰ ਸ਼ਰਾਬ ਨਾ ਪੀਂਦਾ, ਇਹ ਤੂੰ ਕੀ ਕਰਨ ਲੱਗ ਪਿਆ? ਇਹ ਮਿਸਾਲ ਤਸੱਵੁਫ, ਇਹ ਤੇਰਾ ਬਿਆਨ ਹੈ ਗਾਲਿਬ, ਇਹ ਤੇਰਾ ਕਹਿਣ ਦਾ ਢੰਗ, ਇਹ ਤੇਰੀਆਂ ਦਲੀਲਾਂ, ਇਹ ਤੇਰੀਆਂ ਮਿਸਾਲਾਂ, ਇਹ ਤੇਰੇ ਉਦਾਹਰਣ, ਇਹ ਤੇਰੇ ਪ੍ਰਮਾਣ। ਇਹ ਮਿਸਾਲ ਤਸੱਵੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ।
ਅਸੀਂ ਤੇ ਤੈਨੂੰ ਵਲੀ ਜਾਣ ਕੇ, ਪੈਗੰਬਰ ਜਾਣ ਕੇ ਪੂਜਣਾ ਸੀ, ਤੂੰ ਪੀਣ ਲੱਗ ਪਿਆ। ਇੱਕ ਦਿਨ ਬੇਗਮ ਨੇ, ਗਾਲਿਬ ਦੀ ਬੇਗਮ ਨੇ ਕਿਹਾ ਵੀ ਦੇਖ, ਬੜੇ ਬੜੇ ਨਵਾਬ ਤੁਹਾਨੂੰ ਸਲਾਮਾਂ ਕਰਦੇ ਨੇ, ਸ਼ਹਿਨਸ਼ਾਹ ਆਲਮ ਤੁਹਾਨੂੰ ਸਲਾਮ ਕਰਦਾ, ਸਾਰੇ ਤੁਹਾਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਨੇ, ਪਰ ਸਾਰਾ ਦਿਨ ਤੁਸੀਂ ਬੇਹੋਸ਼ ਪਏ ਰਹਿੰਦੇ ਪੀ ਕੇ, ਸਾਰੀ ਰਾਤ ਪੀ ਕੇ ਬੇਹੋਸ਼ ਪਏ ਰਹਿੰਦੇ। ਉਸ ਜ਼ਮਾਨੇ 'ਚ 80 ਰੁਪਏ ਬਹਾਦਰ ਸ਼ਾਹ ਜ਼ਫਰ ਦੇ ਦਰਬਾਰ 'ਚੋਂ ਮਿਲਦੇ ਸਨ ਮਾਹਵਾਰੀ। ਸਾਰੀ ਦੀ ਸ਼ਰਾਬ ਪੀ ਜਾਂਦੇ, ਘਰ ਦੇ ਸ਼ਰਾਬ ਦੀਆਂ ਬੋਤਲਾਂ ਹੀ ਬੋਤਲਾਂ। ਪਤਾ ਉਸਨੇ ਬੇਗਮ ਨੂੰ ਕੀ ਆਖਿਆ? ਕਹਿੰਦਾ, ਬੇਗਮ, ਥੋੜਾ ਜਿਹਾ ਇਸ ਵਕਤ ਮੈਂ ਹੋਸ਼ 'ਚ ਹਾਂ, ਤੂੰ ਮਿੱਟੀ ਦਾ ਪੁਤਲਾ ਦਿਖਾਈ ਦੇ ਰਹੀ ਹੈ। ਮੈਂ ਪੂਰਾ ਹੋਸ਼ 'ਚ ਆ ਜਾਵਾਂ, ਫਿਰ ਤੂੰ ਮੈਨੂੰ ਮਿੱਟੀ ਦਿਖਾਈ ਦੇਂਗੀ, ਆਪਣਾ ਆਪ ਵੀ ਮੈਂ ਮਿੱਟੀ ਦਾ ਪੁਤਲਾ ਦੇਖਾਂਗਾ। ਤੂੰ ਬੇਗਮ ਬਣੀ ਰਹੇ, ਮੈਂ ਗਾਲਿਬ ਬਣਾ ਰਵਾਂ, ਮੈਨੂੰ ਪੀਣ ਦੇ। ਇੰਜ ਕਿਹਾ, ਤੂੰ ਬੇਗਮ ਤਾਂ ਦਿਸਦੀ ਹੈ ਜਦ ਮੈਂ ਬੇਹੋਸ਼ ਹੋਵਾਂ, ਥੋੜਾ ਜਿਹਾ ਹੋਸ਼ ਚ ਆਵਾਂ, ਤੂੰ ਮਿੱਟੀ ਦਾ ਪੁਤਲਾ, ਕੁਛ ਵੀ ਨਹੀਂ, ਕੁਛ ਵੀ ਨਹੀਂ, ਤੇਰੀ ਕੋਈ ਵਕਤ ਨਹੀਂ। ਔਰ ਮੈਂ ਪੂਰਾ ਹੋਸ਼ ਚ ਆ ਜਾ, ਤੂੰ ਹੈ ਹੀ ਮਿੱਟੀ, ਪੁਤਲਾ ਵੀ ਨਹੀਂ, ਤੂੰ ਹੈ ਹੀ ਮਿੱਟੀ। ਆਪਣੇ ਵਜੂਦ ਨੂੰ ਬਣਾਈ ਰੱਖ, ਮੈਨੂੰ ਉਪਦੇਸ਼ ਨਾ ਦੇ। ਜਿਸ ਨੇ ਆਪਣੀ ਅਕਲ ਤੋਂ ਚੋਟ ਖਾਧੀ ਹੈ, ਖਤਰਾ ਹੈ। ਹੋ ਸਕਦਾ ਹੈ ਆਤਮ ਵਿਸਮ੍ਰਿਤੀ ਕਰੇ, ਆਪਣੇ ਆਪ ਨੂੰ ਭੁਲਾਵੇ ਜਾਂ ਆਪਣੇ ਆਪ ਨੂੰ ਖਤਮ ਕਰੇ, ਆਤਮ ਹੱਤਿਆ। ਬੜੇ ਬੜੇ ਅਕਲਮੰਦ ਲੋਕਾਂ ਨੇ ਆਤਮ ਹੱਤਿਆ ਕੀਤੀ ਹੈ। ਨੰਦ ਲਾਲ ਨੂਰਪੁਰੀ ਚੋਟੀ ਦਾ ਕਵੀ ਸੀ, ਖੂਹ ਦੇ ਚ ਗਿਰ ਕੇ ਉਸਨੇ ਪੰਜਾਬ ਵਿੱਚ ਆਤਮ ਹੱਤਿਆ ਕੀਤੀ। ਮੇਰੇ ਨਾਲ ਦੋ ਤਿੰਨ ਦਫਾ ਇੱਥੇ ਆਇਆ ਪਿਆਰਾ ਸਿੰਘ ਰੋਸ਼ਨ, ਸ਼ਾਇਦ ਤੁਹਾਡੇ ਵਿੱਚੋਂ ਕਿਸੇ ਨੂੰ ਯਾਦ ਹੋਵੇ। ਇਹ ਜਿਹੜੇ ਗੁੰਬਦ ਬਣਦੇ ਨੇ ਗੁਰਦੁਆਰਿਆਂ ਦੇ, ਇਹ ਬਣਾਉਣ ਦਾ ਵੀ ਮਾਹਿਰ ਸੀ, ਚੋਟੀ ਦਾ ਚਿੱਤਰਕਾਰ ਵੀ ਤੇ ਚੋਟੀ ਦਾ ਕਵੀ। ਗੁੰਚਾ ਜੀ ਇਹਨਾਂ ਦਾ ਮਿੱਤਰ ਸੀ, ਜਿਹੜੇ ਨਾਲ ਚੱਲਦੇ ਨੇ ਦਾਸ ਦੇ, ਸ਼ੁਗਲ ਜੀ, ਗੁੰਚਾ ਜੀ ਤੇ ਪਿਆਰਾ ਸਿੰਘ ਰੋਸ਼ਨ ਮੇਰੇ ਨਾਲ 5-7 ਸਾਲ ਘੁੰਮਦੇ ਰਹੇ। ਅੰਮ੍ਰਿਤਸਰ ਦਾ ਵਸਨੀਕ, ਜਿਸ ਦਿਨ ਮੈਂ ਅੰਮ੍ਰਿਤਸਰ ਪਹੁੰਚਦਾ ਸੀ, ਸਭ ਤੋਂ ਪਹਿਲੇ ਉਹ ਮਿਲਦਾ ਸੀ। ਇੱਕ ਪਲ ਪਲ ਦੀ ਮੇਰੀ ਖਬਰ ਰੱਖਦਾ ਸੀ ਵੀ ਹੁਣ ਪਹੁੰਚਣਗੇ।
ਐਨ ਦਰਬਾਰ ਸਾਹਿਬ ਦੇ ਬੂਹੇ ਤੇ ਹੀ ਮਿਲਦਾ ਸੀ, ਸਰਾਂ ਦੇ ਕੋਲ। ਆਲਮ ਬੜਾ, ਵਿਦਵਾਨ ਬੜਾ। ਜਿਹੜਾ ਕਵੀ ਆਉਂਦਾ, ਚਿੱਤਰਕਾਰ ਨਹੀਂ ਆਉਂਦਾ, ਪਰ ਗਜ਼ਬ ਦਾ ਚਿੱਤਰਕਾਰ। ਉਹਨੇ ਬੜੀਆਂ ਗਜ਼ਬ ਦੀਆਂ ਤਸਵੀਰਾਂ ਬਣਾਈਆਂ, ਦਾਸ ਨੇ ਉੱਥੇ ਸਕੂਲ ਦੇ ਚ ਲਗਵਾਈਆਂ ਨੇ ਅਲਵਰ। ਮੇਰੀ ਤਸਵੀਰ ਵੀ ਬਣਾਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਥਾਈਲੈਂਡ ਦੇ ਗੁਰਦੁਆਰਿਆਂ 'ਚ ਬੜੀਆਂ ਸੋਹਣੀਆਂ ਬਣਾ ਕੇ ਆਇਆ। ਬੜਾ ਭਾਰੀ ਚਿੱਤਰਕਾਰ, ਬੜੇ ਸੋਹਣੇ ਗੁੰਬਦ ਬਣਾਉਣ ਵਾਲਾ ਔਰ ਬਹੁਤ ਵੱਡਾ ਕਵੀ ਉਰਦੂ ਦਾ ਤੇ ਪੰਜਾਬੀ ਦਾ। 5-7 ਸਾਲ ਪੁਰਾਣੀ ਮੈਂ ਹੁਣ ਗੱਲ ਕਰਦਾ ਪਿਆ। ਮੈਂ ਆਇਆ ਉਸ ਦਿਨ ਪਿਆਰਾ ਸਿੰਘ ਰੋਸ਼ਨ ਨਹੀਂ ਮਿਲਿਆ, ਦੂਜੇ ਦਿਨ ਵੀ ਨਾ ਮਿਲਿਆ, ਤੀਜੇ ਦਿਨ ਵੀ, ਚੌਥੇ ਦਿਨ ਵੀ। ਤਾਂ ਮੈਂ ਇੱਕ ਸੱਜਣ ਤੋਂ ਪੁੱਛ ਲਿਆ, ਕਵੀ ਸੀ ਜਿਹੜਾ, ਮੈਂ ਕਿਹਾ ਗੱਲ ਕੀ ਹੈ, ਸਭ ਤੋਂ ਪਹਿਲੇ ਉਹੀ ਮਿਲਦਾ ਸੀ, ਅੱਜ 4 ਦਿਨ ਹੋ ਗਏ ਨੇ। ਤੇ ਕਵੀ ਦਰਬਾਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਗੁਰਪੁਰਬ ਤੇ ਹੁੰਦਾ, ਮੈਂ ਲਿਸਟ ਦੇ ਚ ਉਹਦਾ ਨਾਮ ਵੀ ਨਾ ਦੇਖਿਆ। ਮੈਂ ਕਿਹਾ ਇਹ ਵੀ ਪਹਿਲੀ ਦਫਾ ਹੋ ਰਿਹਾ। ਉਸ ਤੋਂ ਪੁੱਛਿਆ, ਮੈਂ ਕਿਹਾ ਗੱਲ ਕੀ ਹੈ, ਕਿਧਰੇ ਗਏ ਨੇ ਬਾਹਰ? ਕਹਿਣ ਲੱਗੇ ਨਹੀਂ ਗਏ ਨਹੀਂ ਜੀ, ਉਹਨੇ 4 ਮੰਜ਼ਿਲਾ ਮਕਾਨ ਤੋਂ ਛਾਲ ਮਾਰ ਕੇ ਖੁਦਕਸ਼ੀ ਕੀਤੀ, ਥੱਲੇ ਗਿਰਦਿਆਂ ਟੁਕੜੇ ਟੁਕੜੇ ਹੋ ਗਏ। ਸਾਰੇ ਅੰਮ੍ਰਿਤਸਰ ਦੇ ਚ ਗੱਲ ਮਸ਼ਹੂਰ। ਚੋਟੀ ਦਾ ਸਿਆਣਾ ਮਨੁੱਖ, ਅਕਲ ਦਾ ਧਨੀ, ਚਿੱਤਰਕਾਰ, ਮਾਮਾਰ ਵੀ ਔਰ ਕਵੀ ਵੀ, ਸ਼ਾਇਰ ਵੀ। ਕਿਸੇ ਨੇ ਕੋਈ ਗੱਲ ਇੱਕ ਆਖੀ, ਚੋਟ ਖਾ ਗਿਆ, ਨਹੀਂ ਬਰਦਾਸ਼ਤ ਕੀਤੀ। ਹਿਰਦੇ ਕੋਮਲ ਹੁੰਦੇ ਨੇ, ਸਮਝ ਬੜੀ ਮਹਾਨ ਆਉਂਦੀ ਹੈ, ਚੋਟ ਖਾ ਗਿਆ, ਇੰਨਾ ਨਿਰਾਸ਼ ਹੋ ਗਿਆ, ਇਤਨਾ ਉਦਾਸ ਹੋ ਗਿਆ, ਖੁਦਕਸ਼ੀ। ਹੁਣ ਮੈਂ ਅਰਜ਼ ਕਰਾਂ, ਜੋ ਟੋਟਲੀ ਨਿਰਾਸ਼ ਹੋ ਗਿਆ ਹੈ, ਉਦਾਸ ਹੋ ਗਿਆ ਹੈ, ਉਹ ਆਪਣੀ ਜ਼ਿੰਦਗੀ ਬਾਰੇ 3 ਤਰ੍ਹਾਂ ਦੇ ਫੈਸਲੇ ਕਰੇਗਾ। ਆਤਮ ਕ੍ਰਾਂਤੀ, ਆਤਮ ਵਿਸਮ੍ਰਿਤੀ, ਆਤਮ ਹੱਤਿਆ। ਖੁਦ ਨੂੰ ਬਦਲਣਾ ਜਾਂ ਖੁਦ ਨੂੰ ਭੁਲਾਣਾ ਜਾਂ ਖੁਦ ਨੂੰ ਮਿਟਾਣਾ, ਇਹਨਾਂ ਤਿੰਨਾਂ 'ਚ ਕੁਛ ਨਾ ਕੁਛ ਤੇ ਕਰੇਗਾ, ਜ਼ਰੂਰ ਕਰੇਗਾ। ਤੇ ਮੈਨੂੰ ਕਹਿਣ ਦੇਣਾ, ਮੈਂ ਬਾਰ-ਬਾਰ ਮਾਫੀ ਵੀ ਮੰਗ ਲਵਾਂ। ਜਿਹਨੇ ਆਪਣੇ ਆਪ ਨੂੰ ਬਦਲਣ ਦੀ ਨਹੀਂ ਸੋਚੀ, ਜਿਹਨੇ ਆਪਣੇ ਆਪ ਨੂੰ ਭੁਲਾਉਣ ਦਾ ਵੀ ਨਹੀਂ ਸੋਚਿਆ, ਤੇ ਜਿਹਨੇ ਆਪਣੇ ਆਪ ਨੂੰ ਮਿਟਾਉਣ ਦਾ ਵੀ ਨਹੀਂ ਸੋਚਿਆ, ਨਾ ਉਹ ਟੋਟਲੀ ਨਿਰਾਸ਼ ਹੈ, ਨਾ ਉਦਾਸ ਹੈ। ਅਜੇ ਇਸ ਨੂੰ ਕੋਈ ਗਹਿਰੀ ਚੋਟ ਨਹੀਂ ਲੱਗੀ ਸੰਸਾਰ ਤੋਂ, ਅਜੇ ਕੋਈ ਗਹਿਰੀ ਚੋਟ ਨਹੀਂ ਲੱਗੀ ਆਪਣੀ ਅਕਲ ਤੋਂ, ਔਰ ਇਹ ਕੋਈ ਗਹਿਰਾ ਸਤਸੰਗੀ ਵੀ ਨਹੀਂ ਕਿ ਇਹਨੂੰ ਸ਼ਬਦ ਦੀ ਚੋਟ ਲੱਗੀ ਹੋਵੇ।
ਗੁਰ ਸ਼ਬਦ ਦੀ ਚੋਟ ਲੱਗੀ ਹੈ। ਸ਼ਬਦ ਦੀ ਚੋਟ ਖਾ ਕੇ ਮਨੁੱਖ ਆਤਮ ਹੱਤਿਆ ਨਹੀਂ ਕਰੇਗਾ, ਆਤਮ ਵਿਸਮ੍ਰਿਤੀ ਨਹੀਂ ਕਰੇਗਾ, ਆਤਮ ਕ੍ਰਾਂਤੀ ਕਰੇਗਾ, ਖੁਦ ਨੂੰ ਬਦਲੇਗਾ। ਲੇਕਿਨ ਅਕਲ ਤੋਂ ਚੋਟ ਖਾ ਕੇ, ਸੰਸਾਰ ਤੋਂ ਚੋਟ ਖਾ ਕੇ ਖਤਰਾ ਬਣਿਆ ਹੈ। ਲੇਕਿਨ ਕਈ ਦਫਾ ਅਕਲ ਤੋਂ ਚੋਟ ਖਾ ਕੇ ਵੀ ਕਈ ਸੰਤ ਬਣੇ ਨੇ। ਇੱਕ ਤੇ ਅਵਤਾਰ ਬਣਿਆ ਮਹਾਤਮਾ ਬੁੱਧ, ਆਪਣੀ ਅਕਲ ਤੋਂ ਚੋਟ ਖਾ ਕੇ। ਇੱਕ ਦਿਨ ਉਹਨੇ ਇੱਕ ਬੁੱਢਾ ਵੇਖਿਆ, ਕਹਿੰਦਾ ਹੈ ਬੁੱਢੇ ਅਸੀਂ ਵੀ ਵੇਖਦੇ ਹਾਂ, ਪਰ ਉਹਦੇ ਵੇਖਣ ਦੇ ਨਾਲ ਉਹਦੀ ਮਹਾਨ ਅਕਲ, ਉਹਦੀ ਸੋਚਣੀ, ਬੁੱਢੇ ਤੇ ਅਸੀਂ ਵੀ ਵੇਖਦੇ ਹਾਂ। ਉਹਨੇ ਵੇਖਿਆ, ਕਹਿੰਦਾ ਨਹੀਂ, ਸਰੀਰ ਦਾ ਇਹੀ ਅੰਜਾਮ। ਲਾਠੀ ਦੇ ਆਸਰੇ ਤੇ ਵਿਚਾਰਾ ਉਹ ਚੱਲ ਰਿਹਾ ਸੀ, ਛੋਟੇ ਛੋਟੇ ਕਦਮ ਪੁੱਟ ਰਿਹਾ ਸੀ। ਕਹਿੰਦਾ ਅੰਜਾਮ ਇਹ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ। ਇੱਕ ਦਿਨ ਇੱਕ ਬਿਮਾਰ ਦੇਖ ਰਿਹਾ, ਬੜਾ ਜ਼ੋਰ ਦਾ ਬੁਖਾਰ ਚੜਿਆ ਹੋਇਆ ਤੇ ਤੜਪ ਰਿਹਾ। ਇਹ ਦੂਜੀ ਚੋਟ ਖਾ ਗਿਆ। ਕਹਿੰਦਾ ਹੈ ਸਰੀਰ ਐਸੀ ਰੋਗਾਂ ਦੀ ਖਾਣ, ਐਸੇ ਭਿਅੰਕਰ ਰੋਗ ਤੜਪਾ ਕੇ ਰੱਖ ਦਿੰਦੇ ਨੇ, ਇਹ ਜੀਵਨ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ। ਰੋਜ਼ ਬਿਮਾਰ ਦੇਖਦੇ ਹਾਂ। ਪਰ ਉਹਦੇ ਵੇਖਣ ਦੇ ਚ ਉਹਦੀ ਮਹਾਨ ਅਕਲ ਸੀ। ਅੱਜ ਉਸਨੇ ਇੱਕ ਲਾਸ਼ ਵੇਖ ਲਈ, ਚਾਰ ਬੰਦੇ ਚੁੱਕ ਕੇ ਲੈ ਜਾ ਰਹੇ ਨੇ, ਨਾਲ ਸੰਬੰਧੀ ਨੇ, ਭੀੜ ਹੈ। ਕਹਿੰਦਾ ਹੈ ਅੰਜਾਮ ਇਹ, ਇਤਨੀ ਗਹਿਰੀ ਚੋਟ ਖਾਧੀ, ਮੁੜ ਕੇ ਘਰ ਨਹੀਂ ਗਿਆ। ਕਹਿੰਦਾ ਹੁਣ ਮੈਂ ਉਸ ਜੀਵਨ ਨੂੰ ਲੱਭਣਾ ਜਿਹਦੇ 'ਚ ਬਿਮਾਰੀ ਨਾ ਹੋਵੇ, ਜਿਹਦੇ 'ਚ ਬੁਢੇਪਾ ਨਾ ਹੋਵੇ, ਜਿਹਦੇ 'ਚ ਮਰਨਾ ਵੀ ਨਾ ਹੋਵੇ। ਮੈਂ ਉਹ ਘਰ ਲੱਭਣਾ, ਮੈਂ ਉਹ ਜੀਵਨ ਲੱਭਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਅਸੀਂ ਆਪਣਾ ਘਰ ਉੱਥੇ ਬਣਾਇਆ ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ, ਬੁਢੇਪਾ ਵੀ ਕੋਈ ਨਹੀਂ। ਹੈ ਇੱਕ ਐਸੀ ਦੁਨੀਆ, ਰੂਹਾਨੀ ਮੰਡਲ।